ਜੇਕਰ ਤੁਹਾਨੂੰ ਪਿਸ਼ਾਬ ਬਾਰ-ਬਾਰ ਆਉਂਦਾ, ਪਿਸ਼ਾਬ ਦੀ ਸਮੱਸਿਆ, ਤੁਸੀਂ ਪਰੇਸ਼ਾਨ ਹੈਗੇ ਹੋ, ਦਿਨ ਦੇ ਵਿੱਚ 8-8, 10-10 ਵਾਰ ਤੁਸੀਂ ਬਾਥਰੂਮ ਕਰਨ ਜਾ ਰਹੇ ਹੈਗੇ ਹੋ ਤੇ ਦਵਾਈਆਂ ਖਾ ਖਾ ਕੇ ਅੱਕ ਚੁੱਕੇ ਹੋ, ਥੱਕ ਚੁੱਕੇ ਹੋ ਤੇ ਬੇਹਾਲ ਹੋ ਚੁੱਕੇ ਹੋ, ਤਾਂ ਤੁਹਾਨੂੰ ਇੱਕ ਇਹੋ ਜਿਹਾ ਤਰੀਕਾ ਦੱਸਦਾ ਹਾਂ ਜਿਹਦਾ ਇਸਤੇਮਾਲ ਕਰਨ ਦੇ ਨਾਲ ਤੁਹਾਨੂੰ ਜਿਹੜਾ ਹੈ ਪਿਸ਼ਾਬ ਦੀ ਸਮੱਸਿਆ ਤੋਂ ਛੁਟਕਾਰਾ ਉਹ ਮਿਲ ਜਾਵੇਗਾ। ਵੈਸੇ ਤੇ ਗਰਮੀਆਂ ਦਾ ਮੌਸਮ ਹੈਗਾ ਆ, ਇੱਥੇ ਤੇ ਪਾਣੀ ਵੱਧ ਪੀਤਾ ਜਾਂਦਾ ਕਿ ਪਿਸ਼ਾਬ ਅਕਸਰ ਘੱਟ ਹੀ ਆਉਂਦਾ, ਲੇਕਿਨ ਕਈਆਂ ਲੋਕਾਂ ਨੂੰ, ਕਈ ਨੌਜਵਾਨ ਪੀੜ੍ਹੀ ਨੂੰ, ਚਾਹੇ ਉਹ ਲੇਡੀਜ਼ ਹੋਵੇ, ਜੈਂਟਸ ਹੋਵੇ ਜਾਂ ਫਿਰ ਬਜ਼ੁਰਗ ਹੋਣ, ਉਹਨਾਂ ਨੂੰ ਪਿਸ਼ਾਬ ਦੀ ਸਮੱਸਿਆ ਬਹੁਤ ਜ਼ਿਆਦਾ ਆਉਂਦੀ ਗੀ, ਜਿਹਦੇ ਕਰਕੇ ਬਾਰ-ਬਾਰ ਬਾਥਰੂਮ ਕਰਨ ਦੀ ਸਮੱਸਿਆ ਹੋਣ ਕਰਕੇ ਉਹਨਾਂ ਨੂੰ ਜਾਣਾ ਪੈਂਦਾ ਗਾ ਆ। ਕਈ ਵਾਰੀ ਤਾਂ ਹਰਨੀਆਂ ਗੁੱਦਾਂ ਕਰਕੇ ਵੀ ਬਾਥਰੂਮ ਬਹੁਤ ਜ਼ਿਆਦਾ ਆਉਂਦਾ, ਕਈ ਵਾਰੀ ਸ਼ੂਗਰ ਦੇ ਕਰਕੇ ਵੀ ਪਿਸ਼ਾਬ ਬਹੁਤ ਜ਼ਿਆਦਾ ਆਉਂਦਾ ਗਾ ਆ। ਮਤਲਬ ਕਿ ਕਾਰਨ ਚਾਹੇ ਕੋਈ ਵੀ ਹੋਵੇ, ਲੇਕਿਨ ਖਾਸ ਤੌਰ ਤੇ ਆਪਾਂ ਗੱਲ ਕਰੀਏ ਤੇ ਜਿਹੜਾ ਇੱਕ ਤੁਹਾਨੂੰ ਦਵਾਈ ਦੱਸਣ ਜਾ ਰਿਹਾ ਹੈਗਾ ਆਯੁਰਵੇਦ ਦੇ ਵਿੱਚ, ਇਹਦਾ ਨਾ ਤੇ ਕੋਈ ਸਾਈਡ ਇਫੈਕਟ ਹੈ, ਨਾ ਹੀ ਕੋਈ ਇਸ ਦਾ ਕੋਈ ਨੁਕਸਾਨ ਕੋਈ ਹੈਗਾ ਹੈ। ਬਹੁਤ ਹੀ ਵਧੀਆ ਇੱਕ ਦਵਾਈ ਹੈਗੀ ਹੈ, ਜਿਹੜਾ ਤੁਸੀਂ ਡਾਕਟਰ ਕੋਲ ਜਾ ਕੇ ਜਦੋਂ ਮੰਗੋਗੇ ਕਿ ਤੁਹਾਨੂੰ ਦੱਸ ਦੇਣਗੇ ਕਿ ਤੁਹਾਨੂੰ ਉਹ ਚੀਜ਼ ਦਾ ਜਿਹੜਾ ਹੈਗਾ ਆ, ਉਹ ਪੂਰੀ ਤਰ੍ਹਾਂ ਸਮਝਾਉਣਗੇ ਕਿ ਇਸ ਨਾਲ ਇਸ ਚੀਜ਼ ਨੂੰ ਛੁਟਕਾਰਾ ਜਿਹੜਾ ਹੈਗਾ ਉਹ ਮਿਲ ਸਕਦਾ ਹੈਗਾ। ਕਰਨਾ ਤੁਸੀਂ ਕੀ ਹੈਗਾ ਹੈ, ਤਾਰਕੇਸ਼ਵਰ ਰਸ ਇੱਕ ਆਉਂਦਾ ਹੈਗਾ ਆ ਆਯੁਰਵੇਦ ਦੇ ਵਿੱਚ, ਇੱਕ ਟੈਬਲੇਟ ਆਉਂਦੀ ਹੈਗੀ ਹੈ ਜੋ ਕਿ ਬਹੁਤ ਸਸਤੀ ਹੈਗੀ ਹੈ ਔਰ ਆਯੁਰਵੇਦ ਸਟੋਰ ਤੋਂ ਹੀ ਮਿਲ ਜਾਏਗੀ। ਤੁਸੀਂ ਜਦੋਂ ਤੁਸੀਂ ਜਾ ਕੇ ਉਹਨੂੰ ਪੁੱਛੋਗੇ ਕਿ ਤਾਰਕੇਸ਼ਵਰ ਰਸ ਲੈਣਾ ਹੈਗਾ ਹੈ, ਸਾਨੂੰ ਆਹ ਪ੍ਰੋਬਲਮ ਹੈਗੀ ਹੈ ਕਿ ਬਾਥਰੂਮ ਬਹੁਤ ਜ਼ਿਆਦਾ ਆ ਰਿਹਾ ਹੈਗਾ ਆ, ਤਾਂ ਤੁਹਾਨੂੰ ਉਹ ਜਿਹੜੀ ਇਹ ਚੀਜ਼ ਉਹ ਦਵੇਗਾ, ਦਵਾਈ ਦਵੇਗਾ, ਜਿਸ ਤੋਂ ਬਾਅਦ ਤੁਸੀਂ ਰੋਜ਼ਾਨਾ ਉਸ ਨੂੰ ਡਾਕਟਰ ਦੀ ਸਲਾਹ ਦੇ ਨਾਲ ਇਸਤੇਮਾਲ ਕਰਕੇ ਤੇ ਆਪਣਾ ਇਸ ਚੀਜ਼ ਤੋਂ ਛੁਟਕਾਰਾ ਉਹ ਪਾ ਲੈਣਾ ਹੈਗਾ। ਬਹੁਤ ਹੀ ਵਧੀਆ ਪ੍ਰੋਡਕਟ ਹੈਗਾ ਆ, ਦਵਾਈ ਹੈਗੀ ਆ, ਹਰੇਕ ਕੰਪਨੀ ਨੂੰ ਬਣਾਉਂਦੀ ਪਈ ਗੀ, ਚਾਹੇ ਉਹ ਫਾਰਮੇਸੀ ਕੋਈ ਵੀ ਹੋਵੇ, ਭਾਰਤ ਫਾਰਮੇਸੀ ਹੋਵੇ, ਚਾਹੇ ਕੋਈ ਉਂਝਾ ਕੰਪਨੀ ਹੋਵੇ ਜਾਂ ਫਿਰ ਕੋਈ ਵੈਦਨਾਥ ਹੋਵੇ, ਡਾਬਰ ਹੋਵੇ, ਮੁਲਤਾਨੀ ਹੋਵੇ ਕਿ ਜਾਂ ਫਿਰ ਕੋਈ ਬਾਬਾ ਰਾਮਦੇਵ ਦੀ ਵੀ, ਸਾਰੀਆਂ ਫਾਰਮੇਸੀਆਂ ਇਸ ਨੂੰ ਬਣਾਉਂਦੀਆਂ ਹੈਗੀਆਂ ਤੇ ਬਹੁਤ ਹੀ ਵਧੀਆ ਜਿਹੜੀ ਹੈਗੀ ਆ ਉਹ ਚੀਜ਼ ਹੈਗੀ ਹੈ। ਬਾਬਾ ਰਾਮਦੇਵ ਦੇ ਸਟੋਰ ਤੋਂ ਜਾ ਕੇ ਵੀ ਤੁਹਾਨੂੰ ਇਹ ਚੀਜ਼ ਮਿਲ ਜੇਗੀ। ਉੱਥੇ ਡਾਕਟਰ ਬੈਠੇ ਹੁੰਦੇ, ਉਹਨਾਂ ਕੋਲ ਜਾ ਕੇ ਇੰਨੀ ਗੱਲ ਕਹੋ, ਆਪਣੀ ਪ੍ਰੋਬਲਮ ਦੱਸੋ, ਉਹਨਾਂ ਕਹੋ ਆਹ ਚੀਜ਼ ਮੈਨੂੰ ਕਿਸੇ ਨੇ ਦੱਸੀ ਹੈ ਤੇ ਮੈਂ ਇਸ ਚੀਜ਼ ਦਾ ਇਸਤੇਮਾਲ ਕਰਨਾ ਚਾਹੁੰਦਾ, ਕੀ ਮੈਨੂੰ ਇਸ ਚੀਜ਼ ਦਾ ਫਾਇਦਾ ਹੋਵੇਗਾ? ਤੇ ਤੁਹਾਨੂੰ ਉੱਥੋਂ ਜਿਹੜੇ ਵੱਡੇ ਡਾਕਟਰ ਹੈਗੇ ਨੇ, ਤੁਹਾਨੂੰ ਸਹੀ ਸਲਾਹ ਦੇਣਗੇ, ਨਾਲ ਦੇ ਨਾਲ ਤੁਹਾਨੂੰ ਕਹਿਣਗੇ ਤੇ ਇਸ ਚੀਜ਼ ਨਾਲ ਜਿਹੜੀ ਬਹੁ ਮੂਤਰ ਦੀ ਸਮੱਸਿਆ ਨੂੰ ਆਪਾਂ ਕਹਿੰਦੇ ਬਹੁ ਮੂਤਰ, ਮਤਲਬ ਬਹੁਤ ਜ਼ਿਆਦਾ ਬਾਥਰੂਮ ਆਉਣਾ, ਉਹਦੀ ਸਮੱਸਿਆ ਤੋਂ ਛੁਟਕਾਰਾ ਉਹ ਮਿਲ ਜਾਵੇਗਾ। ਪਰਹੇਜ਼ ਤੁਹਾਨੂੰ ਅਕਸਰ ਦੱਸਦਾ ਹੀ ਰਹਿੰਦਾ ਗਾ ਕਿ ਖੱਟੀਆਂ ਤਲੀਆਂ ਚੀਜ਼ਾਂ, ਵਾਈ ਚੀਜ਼ਾਂ ਦਾ ਪਰਹੇਜ਼ ਕਰਨਾ ਗਾ ਤਾਂ ਕਿ ਕੋਈ ਵੀ ਚੀਜ਼ ਜਿਹੜੀ ਇਸਤੇਮਾਲ ਕਰਨ ਦਾ ਫਾਇਦਾ ਤੁਹਾਨੂੰ ਮਿਲ ਸਕੇ। ਔਰ ਖਾਸ ਤੌਰ ਤੇ ਤੁਹਾਨੂੰ ਬਾਰ-ਬਾਰ ਇਹੋ ਗੱਲ ਕਹਿੰਦਾ ਨਾ ਕਿ ਜਦੋਂ ਵੀ ਤੁਸੀਂ ਬਾਹਰ ਕੁਝ ਖਾਂਦੇ ਹੋ ਤੇ ਖਾਣ ਤੋਂ ਪਹਿਲਾਂ ਇਹ ਚੀਜ਼ ਦੇਖ ਲਿਆ ਕਰੋ, ਉਹਨੂੰ ਬਣਦੇ ਨੂੰ ਜ਼ਰੂਰ ਦੇਖ ਲਿਆ ਕਰੋ ਤਾਂ ਕਿ ਤੁਹਾਨੂੰ ਇਸ ਚੀਜ਼ ਦੀ ਨਸੀਹਤ ਮਿਲ ਸਕੇ ਤੇ ਇਹ ਚੀਜ਼ ਕਿਸ ਤਰ੍ਹਾਂ ਬਣਦੀ ਪਈ ਹੈ ਕਿ ਕੀ ਇਹ ਖਾ ਕੇ ਸਾਨੂੰ ਇਹਦਾ ਫਾਇਦਾ ਕੋਈ ਮਿਲੇਗਾ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਲਾਈਕ ਕਰ ਦਿਓ, ਚੈਨਲ ਸਾਡਾ ਨੂੰ ਫੋਲੋ ਕਰ ਦਿਆ ਕਰੋ ਤਾਂ ਕਿ ਨਵੀਆਂ ਤੋਂ ਤਾਜ਼ੀ ਅਪਡੇਟ ਤੁਹਾਡੇ ਤੱਕ ਅਸੀਂ ਲੈ ਕੇ ਪਹੁੰਚ ਸਕੀਏ।